ਲਓ ਜੀ, ਮਾਹਲੇ ਵਾਲਾ ਕੋਈ ਵੀ ਖਿਡਾਰੀ ਜੱਫਾ ਲਾਊਗਾ ਤਾਂ 500 ਰੁਪਇਆ ਸਾਡਾ ਸ਼ਰਨਾ ਭਰਾ ਆਸਟ੍ਰੇਲੀਆ ਤੋਂ ਦਿਲਬਾਗ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ। ਔਜਲਾ ਸਾਹਿਬ ਸਾਡੇ, ਬਹੁਤ ਧੰਨਵਾਦ। ਸਾਡਾ ਬਲਜੀਤ ਸਿੰਘ ਕਬੱਡੀ ਖਿਡਾਰੀ ਬੀਤਾ, ਉਹ ਵੀ ਲਾਈਵ ਆਨੰਦ ਮਾਣਦਾ ਹੋਵੇਗਾ। ਬਹੁਤ ਵਧੀਆ ਕਬੱਡੀ ਖੇਡੀ ਬੀਤੇ ਹੋਣਾਂ ਨੇ, ਦਲਜੀਤ
ਲੈ ਵੀ ਬਿੱਲੇ ਬਾਈ, ਆ ਮਾੜਾ ਜਿਹਾ ਮੈਚ ਨਾ ਸ਼ੁਰੂ ਕਰੋ, ਇੱਕ ਮਿੰਟ, ਇੱਕ ਮਿੰਟ। ਕਾਲਾ ਮਾਹਲਾ ਕਿੱਥੇ ਆ? ਲੈ ਵੀ ਜੱਸ, ਕਾਲੇ ਤੇ ਕੈਮਰਾ ਫੋਕਸ ਕਰੀਂ। ਇਧਰ ਵੀਰਾਂ ਨੇ ਹੁਣੇ ਹੁਣੇ ਜਾਣਕਾਰੀ ਦਿੱਤੀ ਹੈ ਵੀ ਜੱਗਾ ਕੈਨੇਡਾ, ਗੱਗਾ ਕੈਨੇਡਾ, ਲਾਡੀ ਮਾਹਲਾ ਤੇ ਸੁਖਜੀਤ ਕੈਨੇਡਾ, ਇਹ ਸਾਰੇ ਭਰਾ ਰਲ ਕੇ ਐਲਾਨ ਕਰਾਉਂਦੇ ਆ ਵੀ ਕਾਲਾ ਮਾਹਲਾ ਜਿਹੜੇ ਮੇਲੇ ਤੇ ਜਿਹੜੀ ਗੱਡੀ ਨਾਲ ਆਖੇਗਾ, ਉਸੇ ਗੱਡੀ ਨਾਲ ਸਨਮਾਨ ਕੀਤਾ ਜਾਣਾ। ਇੱਕ ਵਾਰੀ ਕਾਲੇ ਮਾਹਲੇ ਲਈ ਤਾੜੀਆਂ ਮਾਰਿਓ।
ਜ਼ੋਰਦਾਰ ਤਾੜੀਆਂ ਮਾਰ ਦਿਓ ਭਰਾ ਦੇ ਲਈ। ਵੱਡਾ ਸਨਮਾਨ ਵੱਡੀ ਗੱਡੀ ਨਾਲ ਔਰ ਹਰੇਕ ਪੁਆਇੰਟ ਤੇ 500 ਰੁਪਇਆ ਔਰ ਸਾਡਾ ਸ਼ਰਨਾ ਆਸਟ੍ਰੇਲੀਆ ਦੇਵੇਗਾ। ਲਓ, ਪੈਂਦੀ ਕਬੱਡੀ ਤੇ ਸੁਖਰਾਜ ਗੱਲ ਕਰਦਾ ਹੋਇਆ।
ਅੱਜ ਦੇ ਦਿਨ ਦਾ ਪਹਿਲਾ ਸੈਮੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਗਿਆ ਹੈ। ਪਹਿਲੇ ਸੈਮੀ ਦੀ ਪਹਿਲੀ ਰੇਡ ਸੰਦੀਪ ਦੋਦੇ ਵਾਲਾ, ਉੱਡਣਾ ਬਾਜ ਤੇ ਕਾਲਾ ਮਾਹਲੇ ਵਾਲਾ, ਕਾਲਾ ਮਾਹਲੇ ਵਾਲਾ ਤੇ ਸੰਦੀਪ ਬੀਰੀ ਬੰਬ ਜਲਦੀ ਗਰਾਊਂਡ 'ਚ ਆਵੇ। ਲਓ, ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਕਹਿੰਦੇ ਦੇਸੀ ਫਰਮਾਣੇ ਵਾਲਾ।
ਲਓ, ਦੇਸੀ ਇਸ ਸਮੇਂ ਕਹਿੰਦੇ ਫਰਮਾਣੇ ਵਾਲਾ ਕਬੱਡੀ ਪਾ ਰਿਹਾ ਹੈ। ਹੁਣ ਵੇਖਾਂਗੇ, ਆਹ ਫਰਮਾਣੇ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਇੱਕ ਪਾਸੇ ਬਰੀ ਵਾਲੀਆ ਤਿਆਰ ਹੈ। ਆਹ ਪਿਛਲੇ ਮੈਚ ਦੇ ਵਿੱਚ ਬੁੱਟਰ ਨੇ ਸਿਰਾ ਕਰਵਾਇਆ ਹੈ। ਇਹ ਹੱਥ ਜੋੜੀਆਂ ਹੋ ਗਈਆਂ।
ਦੋਦੇ ਵਾਲਾ,
ਆਹ ਵੇਖੋ ਸਾਹਮਣੇ, ਇਹ ਫਰਮਾਣਾ ਤੇ ਦੋਦਾ, ਫਰਮਾਣਾ ਤੇ ਦੋਦਾ, ਧਰਤੀ ਮਾਹਲੇ ਦੀ। ਏ ਬੱਲੇ!
ਟੱਕਰ, ਟੱਕਰ ਸਿਰੇ ਦੀ ਹੈ। ਇਹ ਪਹਿਲਾ ਸੈਮੀ ਹੈ, ਹਾਲੇ ਤੇ ਇੱਕ ਇੱਕ ਰੇਡ ਪਈ ਹੈ, ਹਾਲੇ ਤੇ ਬਹੁਤ ਕੁਝ ਹੋਣਾ ਹੈ, ਹਾਲੇ ਤੇ ਬਹੁਤ ਕੁਝ ਹੋਣਾ ਹੈ। ਰਾਏ ਧਰਾਣੇ ਵਾਲੇ ਚਰਨੀ ਨੇ ਕਬੱਡੀ ਪਾਈ ਹੈ। ਮੈਚ ਸਿਰੇ ਦਾ, ਮਾਹਲਾ ਕਲਾਂ ਦੀ ਧਰਤੀ ਹੈ, ਸੰਤ ਬਾਬਾ ਹੀਰਾ ਦਾਸ ਜੀ ਮਹਾਂਪੁਰਸ਼ਾਂ ਦੀ ਯਾਦ। ਲਓ ਸੀਰਾ ਧੂੜਕੋਟੀਆ ਤੇ ਰਾਏ ਧਰਾਣੇ ਵਾਲਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ ਹੈ। ਲਓ ਤਕੜਾ ਨੰਬਰ ਇਸ ਚੋਬਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ ਕਿ ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਖੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਵੜੇਵੇਂ ਖਾਣੀ। ਖੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਵੜੇਵੇਂ ਖਾਣੀ। ਲਓ ਬੱਗੇ ਪਿੰਡੀਏ ਲੱਭੇ ਦੀ ਰੇਡ, ਗਰਾਊਂਡ ਥੋੜਾ ਵੀਰ ਬਣ ਕੇ ਕਲੀਅਰ ਰੱਖਾਂਗੇ। ਲਓ ਪਈ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਲਓ ਬਰੀ ਵਾਲੇ ਦਾ, ਆਓ ਭਿੰਦੇ ਦਾ ਪੁੱਤਰ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਮੇਲਾ ਮਾਹਲੇ ਚੱਲਦਾ, ਦੁਨੀਆ ਭੰਗੜੇ ਪਾਉਂਦੀ ਹੈ। ਪ੍ਰਭ ਤੇ ਲੱਭੇ ਦੇ ਦਰਮਿਆਨ ਟੱਕਰ ਸਿਰੇ ਦੀ।
ਆ ਬਰੀ ਵਾਲੀਏ ਭਿੰਦੇ ਦਾ ਪੁੱਤਰ ਹੈ। ਪ੍ਰਭ ਨੇ ਜੱਫਾ ਲਾ ਕੇ ਕਹਿੰਦੇ ਬੱਲੇ ਬੱਲੇ ਕਰਵਾਤੀ ਹੈ। ਆ ਮੁੰਡਾ ਇਸੇ ਪਿੰਡ ਦਾ। ਆਓ ਵੇਖਾਂਗੇ ਸਮੇਂ ਕਬੱਡੀ ਤੀਰਥ ਪਾਉਂਦਾ ਹੋਇਆ ਹੈ। ਹੁਣ ਵੇਖਾਂਗੇ ਮੂਹਰੇ ਵੀ ਪਿੰਡ ਵਾਲੇ ਆ। ਆਹ ਪੈਂਦੀ ਹੋਈ ਰੇਡ ਇਸ ਸਮੇਂ ਕਹਿੰਦੇ ਇਹ ਟੱਕਰ ਕਿਹਦੇ ਨਾਲ ਹੋਣੀ ਹੈ? ਇਹ ਗੱਲ ਸਮੇਂ ਦੀ ਹੋਵੇਗੀ। ਗੱਲ, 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 ਗੱਲ। ਇਹ ਇੱਕ ਪਾਸੇ ਸੀਰਾ ਧੂੜਕੋਟ ਰਣਸੀਂਹ ਵਾਲਾ, ਇਹ ਵੇਖਾਂਗੇ ਗੋਪੀ ਫੱਤੇ ਹੋਣਾਂ ਦਾ ਪਿੰਡ ਹੈ। ਆਹ ਦੂਜੇ ਪਾਸੇ ਆਓ ਵੇਖਾਂਗੇ, ਪਰ ਲੱਖੇ ਬੀਤੇ ਹੋਣਾ ਦੇ ਚਰਚੇ ਹੋਏ ਆ, ਛੰਮੇ ਹੋਣਾ ਦਾ ਪਿੰਡ ਹੈ।
ਸੀਰਾ ਧੂੜਕੋਟੀਆ। ਇਧਰ ਲੱਖਾ ਠੇਕੇਦਾਰ ਹਰੀਏ ਵਾਲੇ ਤੋਂ ਆਇਆ, ਕਹਿੰਦਾ ਵੀ ਜਿਹੜਾ ਦੇਸੀ ਨੂੰ ਜੱਫਾ ਲਾ ਦੇਵੇ ਦੋਦੇ ਦਾ ਖਿਡਾਰੀ, ਉਹਦੇ ਲਈ 200 ਦੇ ਮਾਣ ਹੋਣਗੇ। ਲੱਖੇ ਠੇਕੇਦਾਰ ਦੇ ਵੱਲੋਂ ਹਰੀਏ ਵਾਲੇ ਪਿੰਡ ਤੋਂ ਵੀ ਸੰਗਤ ਆਈ ਹੈ। ਆਓ ਸਾਹਮਣੇ ਕਹਿੰਦੇ ਪੈਂਦੀ ਰੇਡ, ਚਾਰ ਜਾਫੀ ਦੋਦੇ ਵਾਲੇ ਮੁੰਡੇ ਮੁਕਤਸਰੀਏ। ਸੰਦੀਪ ਬਾਜੇ ਖਾਨੇ ਵਾਲਾ ਵੀ ਆਣ ਕੇ ਸਿੱਟ ਤੇ ਲੱਗ ਗਿਆ, ਲਵੀ ਵਰਗੇ ਬੁੱਟਰ ਵਰਗੇ ਰੱਬ ਬਰੀ ਵਾਲੇ ਦਾ ਇੱਥੇ ਰੱਖ ਟੱਕਰ ਸਿਰੇ ਦੀ ਹੈ। ਦੋਦੇ ਵਾਲਾ ਗਰਮੀ ਖਾ ਕੇ ਲੱਗਿਆ ਏ, ਪਰ ਦੇਸੀ ਕਿੱਥੇ ਲੋਟ ਆਉਂਦਾ, ਦੇਸੀ ਕਿੱਥੇ ਲੋਟ ਆਉਂਦਾ, ਐਵੇਂ ਨਹੀਂ ਮਾਲੇ ਵਾਲਿਆਂ ਨੇ ਸੱਦਿਆ, ਵਾਟਾਂ ਦੂਰ ਦੀਆਂ। ਦਿਲਬਾਗ ਸਿਆ ਟੱਕਰ ਸਿਰੇ ਦੀ ਐ।
ਆਹ ਸਿਰੇ ਦਾ ਮੈਚ ਹੈ, ਸਿਰੇ ਦੇ ਮੱਲ ਹੈ, ਆਹ ਮੇਲਾ ਹੀ ਸਿਰੇ ਦਾ। ਐਨ ਵੇਖਾਂਗੇ ਰੇਡ ਪੈਂਦੀ ਹੋਈ ਹੈ। ਹੁਣ ਚਾਰਾਂ ਦੇ ਵਿੱਚੋਂ ਕੌਣ? ਕਾਲਾ ਸੀਰਾ, ਏ ਟੱਕਰ, ਪਰ ਵੇਖਾਂਗੇ ਆਹ ਰੱਬੋ ਦੋਦੇ ਵਾਲਾ ਵਾਟਾ ਵੜਦਾ ਤੁਰਿਆ ਆਉਂਦਾ।
ਆਓ
ਇਸ ਸਮੇਂ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਜ਼ਿਲ੍ਹੇ ਜਲੰਧਰ ਦਾ ਇਸ ਸਮੇਂ ਕਬੱਡੀ ਪਾ ਰਿਹਾ ਹੈ ਕਿ ਨਵਾਂ ਸ਼ਹਿਰ ਫਗਵਾੜਾ ਬੰਗਾ ਧਰਤ ਨਕੋਦਰ ਦੀ, ਜਦ ਵੀ ਆਵੇ ਯਾਦ ਪੰਜਾਬ ਦੀ, ਰੂਹ ਅੱਜ ਵੀ ਉਧਰ ਦੀ, ਯਾਦਾਂ ਪੱਲੇ ਬੰਨ ਲਿਆ ਏ ਨਾਲ ਜਲੰਧਰ ਤੋਂ, ਅੱਜ ਸੱਜਣਾ ਦੀ ਆਈ ਹੈ।
ਸਾਨੂੰ ਕਾਲ ਜਲੰਧਰ ਤੋਂ ਅੱਜ ਸੱਜਣਾ ਦੀ ਆਈ ਹੈ, ਸਾਨੂੰ ਕਾਲ ਜਲੰਧਰ ਤੋਂ।
ਲੈ ਵੀ ਇਸ ਕਬੱਡੀ ਤੇ 500 ਰੁਪਇਆ ਲਾਇਆ ਸਾਡਾ ਪ੍ਰੀਤਮ ਰਾਜੇਆਣਾ, ਜੱਗਾ ਰਾਜੇਆਣਾ ਤੇ ਨਾਲ ਸੋਨੀ ਸੱਦੇ ਵਾਲਾ ਤੇ ਲਵੀ ਸਾਡਾ ਮਨੀਲਾ ਵਾਲਾ। ਕਹਿੰਦਾ ਜੇ ਤਾਂ ਮੋੜ ਆਇਆ ਤਾਂ 500 ਰੁਪਇਆ ਇਹਦਾ ਖਰਾ ਹੋਊਗਾ, ਚਾਹੇ ਫਿਰ ਜਾਫੀਆਂ ਨੇ ਜਫਾ ਲਾਤਾ ਤਾਂ 500 ਰੁਪਇਆ ਜਾਫੀਆਂ ਦਿੱਤਾ ਜਾਵੇਗਾ।
ਸੰਦੀਪ ਦੋਦੇ ਵਾਲਾ ਕਿ ਜ਼ਿਲ੍ਹੇ ਮੁਕਤਸਰ ਦਾ ਪਿੰਡ ਦੋਦਾ ਕੌਣੀ, ਖੇਡ ਦੋ ਮੁੰਡਿਆਂ ਦੀ ਪੂਰੇ ਜੱਗ ਤੋਂ ਸੋਹਣੀ। ਇੱਕ ਰੇਡਰ ਸੰਦੀਪ, ਦੂਜੇ ਨੂੰ ਕਹਿੰਦੇ ਘੋੜਾ, ਦੋ ਸਕੇ ਭਰਾਵਾਂ ਦਾ ਕਬੱਡੀ ਵਿੱਚ ਮਸ਼ਹੂਰ ਹੈ ਜੋੜਾ। ਕਹੇ ਸੁਖਰਾਜ ਪਕੜ ਮਜ਼ਬੂਤ ਹੈ ਘੋੜੇ ਦੀ, ਕੱਢ ਦੇਵੇ ਰੇਡਰ ਦੀਆਂ ਛੰਡਾਂ। ਸੰਦੀਪ ਉੱਡਣੇ ਸੱਪ ਵਰਗਾ, ਦਿੰਦਾ ਜਾਵੇ ਹਵਾ ਨੂੰ ਗੰਢਾਂ। ਪਰ ਕਹਿੰਦੇ ਦੇਸੀ ਨੇ ਫਿਰ ਕਬੱਡੀ ਪਾਤੀ ਹੈ। ਲੈ ਵੀ ਸੰਦੀਪ ਬਾਜੇ ਖਾਨੇ ਵਾਲਿਆ, ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ, ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਆਹ ਪੈਂਦੀ ਰੇਡ ਦੋਦੇ ਵਾਲੇ ਚਾਰ ਚਾਰੇ ਤਿਆਰ ਬਰ ਤਿਆਰ। ਪ੍ਰਭ ਬਰੀ ਵਾਲੀਏ ਦਾ ਕਰ ਮੁਕਾਬਲਾ, ਦੇਸੀ ਫਰਮਾਨਾ ਨੰਬਰ ਜੋੜ ਗਿਆ। ਅਗਲੀ ਰੇਡ ਰਾਏ ਧਰਾਣੇ ਵਾਲਾ ਐਨ ਕਹਿੰਦੇ ਸਿਰੇ ਦਾ ਮੁਕਾਬਲਾ। ਕਾਲਿਆ ਮਾਲੇ ਵਾਲਿਆ ਸਾਰਾ ਪਿੰਡ ਖੜਾ। ਆਓ ਫੜ ਨੌਜਵਾਨਾਂ ਤਿਆਰੀ, ਪੈਂਦੀ ਰੇਡ ਕਾਲਾ ਤੇ ਚਰਨੀ, ਕਾਲਾ ਤੇ ਚਰਨੀ, ਕਿ ਰੇਡਾਂ ਭਾਵੇਂ ਲੱਖ ਪੈਂਦੀ ਐ
ਪਰ ਗੱਲ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ। ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਦੋਦਾ ਤੇ ਮਾਲਾ, ਆਖੀਏ ਵੀ ਮੋਗਾ ਤੇ ਮੁਕਤਸਰ ਦੀਆਂ ਟੀਮਾਂ ਐਨ ਖੇਡ ਮੈਦਾਨ ਦੇ ਵਿੱਚ ਹੈ। ਆਓ ਦੇਸੀ ਕਹਿੰਦੇ ਫਰਮਾਣੇ ਵਾਲਾ ਕਬੱਡੀ ਪਾ ਰਿਹਾ ਹੈ ਇਸ ਸਮੇਂ ਕਿ ਚੰਗਾ ਆਇਆ ਟਾਈਮ ਮਾੜੇ ਦਿਨ ਵੇਖ ਕੇ, ਅੰਬਰਾਂ ਤੇ ਪਹੁੰਚ ਗਏ ਕਿ ਸਾਡਾ ਨਾਂ ਵੇਚ ਕੇ। ਸੁੱਖੀ ਲੋਪੋ ਦਰਦਾਂ ਨੂੰ ਸ਼ੇਅਰ ਨਹੀਂ ਕਰਦੇ, ਜਿਹੜੇ ਗੈਰਾਂ ਨਾਲ ਖੜੇ ਅਸੀਂ ਕੇਅਰ ਨਹੀਂ ਕਰਦੇ।
ਬੁੱਟਰ ਬੁੱਟਰ ਏ ਏ ਇੱਥੇ
ਇਹ ਵੇਖੋ ਸਾਹਮਣੇ, ਪਰ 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 ਟੱਕਰ ਵੇਖਣ ਵਾਲੀ ਆ।
ਦੇਸੀ ਫਰਮਾਣੇ ਵਾਲਾ ਕਹਿੰਦਾ ਕਿੱਥੇ ਆਓ, ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ, ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ। ਮੈਚ ਕਹਿੰਦੇ ਫਸਿਆ ਹੋਇਆ ਹੈ। ਮਾਲੇ ਦੀ ਧਰਤੀ ਹੈ, ਦੋਨਾਂ ਟੀਮਾਂ ਦਾ ਜ਼ੋਰ ਲੱਗਾ ਹੋਇਆ ਹੈ। ਰੱਬੋ ਨੇ ਕਬੱਡੀ ਪਾਈ ਆ, ਸੇਰਿਆ ਧੂੜਕੋਟ ਵਾਲਿਆ। ਆਓ ਮਨਪ੍ਰੀਤ ਵਰਗੇ, ਜਤਿੰਦਰ ਝਾੜ ਸਾਹਿਬ ਹੀ ਆ। ਰੱਬੋ ਦੀ ਰੇਡ, ਪਹਿਲਾ ਸੈਮੀਫਾਈਨਲ, ਸੰਤ ਬਾਬਾ ਹੀਰਾ ਦਾਸ ਜੀ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਵੱਡਾ ਮੇਲਾ ਚੱਲਦਾ ਹੈ। ਮੁਕਾਬਲਾ ਸਿਰੇ ਦਾ ਦੋ ਟੀਮਾਂ ਦੇ ਦਰਮਿਆਨ, ਪਰ ਰੱਬੋ ਵੀ ਅੱਜ ਤੇ ਕਮਾਲ ਕਰੀ ਤੁਰਿਆ ਆਉਂਦਾ ਹੈ।
ਰੱਬੋ ਕਹਿੰਦੇ ਵਾਟਾਂ ਵੱਢਦਾ ਤੁਰਿਆ ਆਉਂਦਾ ਹੈ। ਸ਼ਰਨਾ ਆਸਟ੍ਰੇਲੀਆ ਵੱਲੋਂ 500 ਰੁਪਿਆ ਔਰ ਦੇਸੀ ਫਰਮਾਣੀ ਵਾਲੇ ਦੇ ਲਈ 500 ਰੁਪਿਆ ਮੇਰੇ ਕੋਲ ਪੁੱਜਿਆ ਹੈ। ਉਹ ਜਾਣ ਲੱਗੇ ਮੇਰੇ ਲੈ ਕੇ ਜਾਣਗੇ। ਸ਼ਰਨਾ ਭਰਾ ਆਸਟ੍ਰੇਲੀਆ ਤੋਂ ਲਾਈਨ ਆਨੰਦ ਮਾਣਦਾ ਹੈ। ਬਹੁਤ ਬਹੁਤ ਧੰਨਵਾਦ ਜੀ।
ਇੱਕ ਮੇਰੀ ਬੇਨਤੀ ਹੈ, ਸਾਡੇ ਕੋਈ ਵੀ ਅੰਗਾ ਪੈਰਾਂ ਦਾ ਸਿਆਣਾ ਵੀਰ ਹੋਵੇ ਤੇ ਸਾਨੂੰ ਉਹਨਾਂ ਦੀਆਂ ਸੇਵਾਵਾਂ ਦੀ ਜ਼ਰੂਰਤ ਹੈ। ਇਧਰ ਪਲੇਅਰ ਦੇ ਥੋੜੀ ਸੱਟ ਲੱਗੀ ਹੈ, ਕੋਈ ਵੀ ਅੰਗਾ ਪੈਰਾਂ ਦੇ ਜਾਣਕਾਰ ਸਾਡੇ ਦਰਮਿਆਨ ਪੁੱਜੇ ਹੈ ਤੇ ਆ ਜਾਣ। ਲਓ ਬਾਜੇ ਖਾਨੇ ਵਾਲਾ ਸੰਦੀਪ, ਪਰ ਮੁੰਡਾ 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 ਮਾਲੇ
ਸੰਦੀਪ, ਸੰਦੀਪ,
ਏ ਮਾਲੇ ਵਾਲਾ ਮਨੀ ਆ ਦਿਲਬਾਗ, ਇਹ ਮੁੰਡਾ ਪਿਛਲੇ ਸਾਲ ਤੋਂ ਕਬੱਡੀ ਸ਼ੁਰੂ ਕੀਤੀ ਹੈ, ਸਿਰੇ ਦੀਆਂ ਕਬੱਡੀਆਂ ਸਕਰਾਜ ਪਾ ਰਿਹਾ ਹੈ।
ਵਾਲਾ।
ਮਣੀ ਦਾ ਸਨਮਾਨ ਗੋਪੀ ਚੌਧਰੀ ਵੱਲੋਂ ਵੱਡੇ ਕੱਪ ਨਾਲ ਕੀਤਾ ਜਾਣਾ ਹੈ। ਗੋਪੀ ਚੌਧਰੀ ਵੱਲੋਂ 500 ਰੁਪਿਆ ਮਣੀ ਲਈ।
ਪਰ ਵੇਖਾਂਗੇ ਵੀ ਹੁਣ ਖੇਡ ਮੈਦਾਨ ਦੇ ਵਿੱਚ ਦੋਦੇ ਵਾਲਾ ਕਹਿੰਦੇ ਸਮੇਂ ਸੰਦੀਪ ਵਧਿਆ ਹੋਇਆ ਹੈ ਉੱਡਣਾ।
ਪਰ ਨੰਬਰ ਕਹਿੰਦੇ ਰੇਡਰ ਦਾ ਹੈ। ਪ੍ਰੀਤਮ ਰਾਜਿਆਣਾ, ਜੱਗਾ ਰਾਜਿਆਣਾ, ਸੋਨੀ ਸੱਦੇ ਵਾਲਾ, ਲਵੀ ਮਨੀਲਾ ਤੇ ਲਾਡੀ ਮਾਲਾ ਕਹਿੰਦੇ ਆ ਵੀ ਮਨਪ੍ਰੀਤ ਤੇ ਕਾਲੇ ਦਾ ਹਰ ਜੱਫਾ ਕਹਿੰਦੇ 5-500 ਦਾ ਹੋਵੇਗਾ। ਮਨਪ੍ਰੀਤ ਤੇ ਕਾਲੇ ਦੇ ਜੱਫੇ ਤੇ ਵੱਡੇ ਮਾਣ ਹੋਣਗੇ।
ਵੱਡੇ ਮਾਨ ਹੋਣਗੇ। 500 ਰੁਪਿਆ ਜਿਹੜਾ ਮੁੰਡਾ ਪਹਿਲਾਂ ਆਪਣੇ ਪਿੰਡ ਵਾਲਾ ਸਕਰਾਜ ਪਾ ਗਿਆ ਮਨੀ, ਉਹਦੇ ਲਈ ਸਾਡਾ ਸ਼ਰਨਾ ਆਸਟ੍ਰੇਲੀਆ ਵਾਲਾ ਸਰਦਾਰ ਦਿਲਬਾਗ ਸਿੰਘ ਹੁਣੀ ਔਜਲਾ ਸਾਹਿਬ ਪੁੱਜੇ ਨੇ, 500 ਰੁਪਿਆ ਮੇਰੇ ਕੋਲ ਪਹੁੰਚਦਾ ਕਰ ਗਏ ਹੈ। ਮਨੀ ਲਈ ਬਹੁਤ ਬਹੁਤ ਧੰਨਵਾਦ। ਮੈਂ ਕੋਟੂ ਸੁਖਰਾਜ ਰੋਡੇ,
ਲਓ ਪੈਂਦੀ ਰੇਡ ਤੇ ਦੇਸੀ ਫਰਮਾਣੇ ਵਾਲਾ ਹੈ। ਲੈ ਵੀ ਮਾਲੇ ਵਾਲੇ, ਜੇ ਦੇਸੀ ਦੀ ਖੇਡ ਵਧੀਆ ਲੱਗੀ ਕਰੀ ਤਾੜੀਆਂ ਮਾਰੋ ਦੇਸੀ ਦੇ ਲਈ। ਲਗਾਤਾਰ ਹੀ ਪਾਈ ਜਾਂਦਾ ਹੈ। ਐਵੇਂ ਨਹੀਂ ਕਾਲੇ ਮਾਲੇ ਵਾਲੇ ਨੇ ਸੱਦਿਆ ਵੀ ਪਿੰਡ ਦਾ ਮੇਲਾ ਹੈ, ਆਪਾਂ ਦੇਸੀ ਖਿਡਾਉਣਾ ਫਰਮਾਣੇ ਵਾਲਾ ਹੈ। ਚਰਨੀ ਰਾਏ ਧਰਾਣੇ ਦੀ ਰੇਡ, ਪਹਿਲਾ ਸੈਮੀਫਾਈਨਲ ਮੈਚ ਕਹਿੰਦੇ ਫਸਿਆ ਪਿਆ ਹੈ। ਦੁਨੀਆ ਕਹਿੰਦੇ ਪੱਬਾਂ ਤੇ, ਜਤਿੰਦਰ ਤੇ ਚਰਨੀ ਦੇ ਦਰਮਿਆਨ ਕਬੱਡੀ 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 ਕਬੱਡੀ। ਰਾਏ ਧਰਾਣੇ ਵਾਲਾ ਵੀ ਕਹਿੰਦੇ।
ਹਾਂ, ਚਰਨੀ ਐ ਮੁੰਡਾ ਰੇਡਰ ਟਿਕਾਣੇ ਦਾ, ਮਾਲੇ ਵਿੱਚ ਫਿਰੇ ਬੁੱਕਦਾ। ਚਰਨੀ ਰਾਏ ਧਰਾਣੇ ਦਾ, ਮਾਲੇ ਵਿੱਚ ਫਿਰੇ ਬੁੱਕਦਾ ਬਈ ਚਰਨੀ ਰਾਏ ਧਰਾਣੇ ਦਾ। ਏ ਪਰ ਮਣੀ ਆ ਕਮਾਲ ਹੀ ਕਰ ਗਿਆ ਮੁੰਡਿਆ। ਆਓ ਵੇਖਾਂਗੇ ਵੀ ਤੇਰੇ ਹੱਥ ਤੇਰੇ ਹੱਥ ਨਹੀਂ ਆਵਣਾ, ਮੈਂ ਉੱਡ ਜੂ ਕਬੂਤਰ ਬਣ ਕੇ, ਤੇਰੇ ਹੱਥ ਤੇਰੇ ਹੱਥ ਨਹੀਂ ਆਵਣਾ।
ਮੈਂ ਉੱਡ ਜੂ ਕਬੂਤਰ ਬਣ ਕੇ।
ਇਧਰਲੇ ਪਾਸੇ ਰੱਬੋ।
ਅੱਗੇ ਵੀ ਮਣੀ ਨੇ ਪਹਿਲੇ ਮੈਚ 'ਚ ਸਿਰੇ ਦੀਆਂ ਕਬੱਡੀਆਂ ਪਾਈਆਂ। 500 ਰੁਪਿਆ ਸਾਡੇ ਬਾਈ ਦਿਲਬਾਗ ਸਿੰਘ ਜੀ ਪਹਿਲਾਂ ਇਹਨਾਂ ਕੋਲ ਪਹੁੰਚਦਾ ਕਰ ਗਏ ਹੈ। ਮਣੀ ਲਈ ਬਹੁਤ ਵਧੀਆ ਮੁਕਾਬਲਾ ਹੈ। ਆਓ ਕਾਲਾ ਮਾਨਾ ਦਾ ਮੁੰਡਾ ਆਓ ਕਰਦਾ ਟਰਾਈ, ਪਰ ਅੰਕ ਕੀ ਬਣਿਆ ਜੀ? ਬਹੁਤ ਵਧੀਆ ਮੁਕਾਬਲਾ ਸੁੰਦਰਬਾਗ ਜੀ।
ਨੰਬਰ ਕਹਿੰਦੇ ਰੇਡਰ ਦਾ, ਨੰਬਰ ਧਾਵੀ ਨੂੰ ਦਿੱਤਾ ਗਿਆ।
ਪੁਆਇੰਟ ਰੇਡਰ ਦੇ ਹਿੱਸੇ, ਪੁਆਇੰਟ ਰੱਬੋ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਕਹਿੰਦੇ ਦੋਦੇ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ। ਭਗਤੇ ਵਾਲਾ ਖਰਾਜੀ ਵੀ ਪੁੱਜਿਆ ਹੋਇਆ ਹੈ। ਆਹ ਦੋਦੇ ਵਾਲਿਆਂ ਨਾਲ ਪਿਆਰ ਹੈ, ਪਰ ਵੇਖਾਂਗੇ ਵੀ ਫਰਮਾਣੇ ਵਾਲਾ ਅੱਜ ਹਲੇ ਤੱਕ ਲੋਟ ਨਹੀਂ ਆਇਆ। ਆਓ ਵੇਖਾਂਗੇ ਵੀ ਖੜੀ ਰਹੀ ਮੋਢੇ ਨਾਲ ਮੋਢਾ ਜੋੜ ਕੇ, ਦੇਸੀ ਜੱਟ ਪਾ ਦੂਗਾ ਖਿਲਾਰੇ ਬੱਲੀਏ। ਪਰ ਬਾਜੇ ਖਾਨੇ ਵਾਲਾ, ਬਾਜੇ ਖਾਨੇ ਵਾਲਾ ਸੰਦੀਪ ਆਇਆ ਹੋਇਆ।
ਏ ਬਾਜੇ ਖਾਨੇ ਵਾਲਾ ਸੰਦੀਪ ਬਾਈ, ਸੰਦੀਪ ਦਾ ਜੱਫਾ ਵਧੀਆ ਲੱਗਾ ਤੇ ਤਾੜੀਆਂ ਸੰਦੀਪ ਦੇ ਲਈ। ਇਧਰ ਹਰੀਏ ਵਾਲੇ ਤੋਂ ਮੁੰਡੇ ਆਏ ਐ, ਉਹਨਾਂ ਨੇ ਕਿਹਾ ਸੀ ਵੀ ਦੇਸੀ ਨੂੰ ਜਿਹੜਾ ਜੱਫਾ ਲਾਵੇ। ਲੈ ਵੀ ਖਾਜੀ ਆ 200 ਬਾਜੇ ਖਾਨੇ ਵਾਲੇ ਦਾ ਆ ਗਿਆ। ਲੈ ਫੜੀ ਸੁਣਿਆ ਨੌਜਵਾਨ, ਆਓ ਸਾਹਮਣੇ ਕਬੱਡੀ ਪੈ ਗਈ ਐ। ਹੁਣ ਦੇਖਦੇ ਆ ਵੀ ਕੌਣ ਆਉਣ ਬੱਲੇ ਬੱਲੇ ਕਰਾਵੇਗਾ। ਪੱਟਾਂ ਤੇ ਥਾਪੀਆਂ, ਕੈਮਰੇ ਫੋਕਸ ਨੇ, ਲੋਕਾਂ ਨੇ ਨਿਗਾਹਾਂ ਗੱਡੀਆਂ ਹੋਈਆਂ ਵੀ ਮਾਲੇ ਤੇ ਸਿਰੇ ਦੀ ਕਬੱਡੀ ਹੋ ਰਹੀ ਹੈ, ਮਾਲੇ ਤੇ ਸਿਰੇ ਦੀ ਕਬੱਡੀ ਹੋ ਰਹੀ ਹੈ।
ਲਓ ਸੰਦੀਪ ਆ ਗਿਆ ਹੈ।
ਸੰਦੀਪ
ਸੰਦੀਪ ਦੀ ਕਬੱਡੀ ਪ੍ਰੀਤਮ ਰਾਜਿਆਣਾ, ਜੱਗਾ ਰਾਜਿਆਣਾ, ਸੋਨੀ ਸੱਦੇ ਵਾਲਾ ਤੇ ਲਵੀ ਮਨੀਲਾ ਹੁਣਾਂ ਵੱਲੋਂ ਕਹਿੰਦੇ 500 ਦੀ ਪੈਂਦੀ ਹੈ। ਆਓ ਵੇਖਾਂਗੇ ਇਸ ਸਮੇਂ ਕਹਿੰਦੇ ਮੁੰਡਾ ਮਾਲੇ ਵਾਲਾ, ਪਰ ਬੁੱਟਰ ਦੋਦੇ ਵਾਲੇ ਦੇ ਨਾਲ ਹੋ ਗਈ ਟੱਕਰ।
ਦੋਦਾ ਦੋਦੇ ਵਾਲਾ
ਬੁੱਟਰ ਤੇ ਅੱਜ ਕਹਿਰ ਢਾਈ ਜਾਂਦਾ ਏ। ਆਹ ਬੁੱਟਰ ਤੇ ਅੱਜ ਕਹਿਰ ਕਹਿਰ ਕਹਿਰਵਾਨ ਜੱਫੇ। ਜੀ ਓ ਬੁੱਟਰ ਦੋਦੇ ਵਾਲਿਆ ਹੈ, ਜੀ ਓ ਬੁੱਟਰ ਦੋਦੇ ਵਾਲਿਆ।
ਬੁੱਟਰ ਦੀ ਤਿਆਰੀ ਹੈ ਹੁਣ ਤੇ ਹਰ ਮੇਲੇ ਤੇ ਬੁੱਟਰ ਸਿਰਾ ਖੇਡਦਾ। ਪਿਛਲੇ ਕਈ ਮੇਲਿਆਂ ਤੋਂ ਬੁੱਟਰ ਵੀ ਚਰਚਾ ਦੇ ਵਿੱਚ ਹੈ, ਬੁੱਟਰ ਨੇ ਵੀ ਗੱਲਾਂ ਕਰਾਈਆਂ ਹੋਈਆਂ, ਬੁੱਟਰ ਨੇ ਵੀ ਚਰਚਾ ਛੇੜੀ ਹੋਈ ਹੈ। ਰਾਏ ਧਰਾਣੇ ਵਾਲੇ ਦੀ ਰੇਡ, ਮੁੰਡੇ ਮਾਲੇ ਵਾਲੇ, ਮੈਚ ਕਹਿੰਦੇ ਸਿਰੇ ਦਾ। ਏ ਮਨਪ੍ਰੀਤ ਤੇ ਰਾਏ ਧਰਾਣੇ ਵਾਲਾ, ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਆ ਵੀ ਸਿਰੇ ਦੀ ਹੈ, ਟੱਕਰ ਆ ਵੀ ਸਿਰੇ ਦੀ ਹੈ। ਆਓ ਲੱਗਾ ਹੋਇਆ ਜੋਰ, ਕਬੱਡੀ ਕਬੱਡੀ ਕਬੱਡੀ। ਵਾਹ ਓਏ ਮਨਪ੍ਰੀਤ,
ਜੱਫਾ ਲੱਗ ਗਿਆ ਹੈ। ਉਧਰ ਕਹਿੰਦੇ ਪ੍ਰੀਤਮ ਹੋਣਾ ਵੱਲੋਂ ਤੇ ਜੱਗੇ ਹੋਣਾ ਵੱਲੋਂ ਰਾਜਿਆਣੀਆਂ ਦੇ ਨਾਲ ਸੋਨੀ ਸੱਦੇ ਵਾਲਾ ਤੇ ਲਵੀ ਮਨੀਲਾ ਵੱਲੋਂ 500 ਰੁਪਿਆ ਮਨਪ੍ਰੀਤ ਦੇ ਲਈ ਪੁੱਜਦਾ ਕਰ ਦਿੱਤਾ। ਆਓ ਰੇਡ ਵੇਖਾਂਗੇ। ਲੈ ਵੀ ਸੁਖਰਾਜ ਦੇਸੀ।
ਦੇਸੀ ਫੇਰ ਆ ਗਿਆ, ਦੇਸੀ ਫੇਰ ਆ ਗਿਆ, ਮੈਚ ਫਸਿਆ ਪਿਆ। ਲਓ ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਚਾਰ ਜਾਫੀ ਤਿਆਰ ਬਰ ਤਿਆਰ, ਸੰਦੀਪ, ਪ੍ਰਭ, ਲਵੀ, ਬੁੱਟਰ। ਘੋੜੇ ਦੀਆਂ ਘਾਟਾਂ, ਰੁਪਿੰਦਰ ਦੀਆਂ ਘਾਟਾਂ ਰੜਕਦੀਆਂ, ਪਰ ਜਲਦੀ ਉਹ ਮੁੰਡੇ ਵੀ ਵਾਪਸ ਆਉਣਗੇ। ਆਹ ਪੈਂਦੀ ਹੋਈ ਰੇਡ ਤੇ ਬਾਜੇ ਖਾਨੇ ਵਾਲਾ ਸੰਦੀਪ, ਬਾਜੇ ਖਾਨੇ ਵਾਲਾ ਵੀ ਸਿਰਾ ਲਾ ਗਿਆ। ਦੂਜਾ ਜੱਫਾ, ਭੰਗੜਾ ਪੈਂਦਾ। ਮਾਲੇ ਵਾਲੇ ਜੱਫਾ ਵਧੀਆ ਲੱਗਾ ਕਿ ਨਹੀਂ? ਕਰੀ ਤਾੜੀਆਂ ਮਾਰੋ ਯਾਰ। ਜਿੱਤ ਹਾਰ ਵੱਖਰੀ ਗੱਲ ਹੈ, ਪਰ ਜਿਹੜੇ ਕਬੱਡੀ ਦੇ ਆਸ਼ਕ ਹੈ ਉਹ ਕਬੱਡੀ ਦਾ ਆਨੰਦ ਮਾਣਦੇ ਆ। ਜਿੱਤਾਂ ਹਾਰਾਂ ਜ਼ਿੰਦਗੀ ਦਾ ਪਾਰਟ ਹੈ, ਜਿੱਤਾਂ ਹਾਰਾਂ ਲਾਈਫ ਦੇ ਵਿੱਚ ਚੱਲਦੀਆਂ ਰਹਿੰਦੀਆਂ, ਪਰ ਖੇਡ ਵਧੀਆ ਹੋਣੀ ਚਾਹੀਦੀ ਹੈ, ਮੈਚ ਵਧੀਆ ਹੋਣੇ ਚਾਹੀਦੇ ਆ। ਰੱਬੋ ਦੀ ਰੇਡ ਸੀਰਿਆ ਆ ਧੂੜਕੋਟ ਵਾਲਿਆ, ਜੱਫੇ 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 ਚਾਹੀਦੇ ਆ, ਜੱਫੇ ਚਾਹੀਦੇ ਆ। ਪੈਂਦੀ ਰੇਡ ਰੱਬੋ ਤੇ ਸੀਰਾ, ਰੱਬੋ ਤੇ ਸੀਰਾ, ਰੱਬੋ ਤੇ ਸੀਰਾ, ਰੱਬੋ ਤੇ ਸੀਰਾ, ਰੱਬੋ ਤੇ ਮੇਲਾ ਮਾਲੇ ਚੱਲਦਾ, ਮੇਲਾ ਮਾਲੇ ਚੱਲਦਾ।
ਸਮਾਂ ਬਸ ਥੋੜਾ ਜਿਹਾ ਹੋ ਗਿਆ, ਤੂੰ ਲੇਟ ਮੁੰਡਿਆ ਵੇ, ਗੱਡੀ ਹੁਣੇ ਹੀ ਤੁਰੀ ਆ।
ਗੱਡੀ ਹੁਣੇ ਹੀ ਤੁਰੀ ਆ। ਮੈਚ ਨੇ ਕਹਿੰਦੇ ਐਨ ਸਵਾਦ ਲਿਆਤਾ ਲੋਕਾਂ ਨੂੰ। ਆਹ ਮੈਚ ਨੇ ਵੀ ਸਵਾਦ ਲਿਆਤਾ। ਜਿੰਨੇ ਮੈਚ ਪਹਿਲੇ ਤੋਂ ਲੈ ਕੇ ਸਾਰੇ ਹੀ ਸਿਰੇ ਦੇ, ਸਾਰੇ ਹੀ ਸਿਰੇ ਦੇ।
ਮਾਲੇ ਵਾਲਿਓ, ਜੇ ਹੁਣ ਤੱਕ ਮੈਚਾਂ ਦਾ ਨਜ਼ਾਰਾ ਆਇਆ, ਸਾਰੇ ਮੁੰਡਿਆਂ ਨੇ ਇੱਕ ਤਾੜੀ ਮਾਰ ਦਿਓ। ਐਨ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ, ਐਨ ਸਿਰੇ ਦਾ। ਆਹ ਵੇਖ ਇਧਰਲੇ ਪਾਸੇ ਕਾਲਾ ਮਾਲੇ ਵਾਲਾ ਜੱਫੇ ਵੀ ਲਾਉਂਦਾ, ਰੇਡਾਂ ਵੀ ਪਾਉਂਦਾ। ਮਸਲਾ ਪਿੰਡ ਦਾ, ਮਸਲਾ ਪਿੰਡ ਦਾ।
ਬੁੱਟਰ, ਬੁੱਟਰ ਤੇ ਕਾਲਾ, ਬੁੱਟਰ ਤੇ ਕਾਲਾ, ਏ ਬੁੱਟਰ ਤੇ ਕਾਲਾ, ਬੁੱਟਰ ਤੇ ਕਾਲਾ, ਬੁੱਟਰ ਤੇ ਕਾਲਾ, ਬੁੱਟਰ ਤੇ ਕਾਲਾ, ਬੁੱਟਰ ਤੇ ਕਾਲਾ।
ਆਓ ਪੁੱਟਰ ਤੇ ਕਾਲਾ, ਕਾਲਾ ਤੇ ਪੁੱਟਰ, ਦੋਦਾ ਮਾਲਾ, ਮੋਗਾ ਮੁਕਤਸਰ।
ਏ ਵਾਹ ਓਏ ਕਾਲਿਆ, ਵਾਹ ਓਏ ਕਾਲਿਆ, ਉਹ ਤਾੜੀ ਵੱਜਦੀ ਵੇਖ ਕਾਲੇ ਦੇ ਲਈ। ਆਹ ਭੰਗੜੇ ਪੈਂਦੇ ਆ, ਮੇਲਾ ਮਾਲੇ ਚੱਲਦਾ। ਸੰਤ ਬਾਬਾ ਹੀਰਾ ਦਾਸ ਜੀ ਦੀ ਯਾਦ ਦੇ ਵਿੱਚ ਆਹ ਦੋਦੇ ਵਾਲੇ ਸੰਦੀਪ ਨੇ ਕਬੱਡੀ ਪਾਈ ਹੈ। ਹੁਣ ਦੇਖਦੇ ਆ ਵੀ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ।
ਲਓ ਕਾਲੇ ਦੇ ਲਈ ਪ੍ਰੀਤਮ ਹੋਣਾ ਵੱਲੋਂ, ਜੱਗੇ ਸੋਨੀ ਤੇ ਲਵੀ ਹੋਣਾ ਵੱਲੋਂ 500 ਆ ਗਿਆ। ਆਓ ਦੋਦੇ ਵਾਲਾ ਉੱਡਣਾ ਬਾਜ ਕਬੱਡੀ ਦਾ, ਪਰ ਧੂੜ ਕੋਟੀਆ ਸੀਰਾ ਆਇਆ ਹੋਇਆ ਏ, ਧੂੜ ਕੋਟੀਆ ਸੀਰਾ ਆਇਆ ਹੋਇਆ ਏ। ਆਓ ਵੇਖਾਂਗੇ, ਸਿਰੇ ਦਾ ਮੈਚ ਹੈ। ਆਹ ਮੈਚ ਨੇ ਕਹਿੰਦੇ ਐਨ ਲੋਕਾਂ ਦੇ ਚਿੱਤ ਖੁਸ਼ ਕਰਤੇ ਐ, ਚਿੱਤ ਖੁਸ਼ ਕਰਤੇ ਐ।
ਐਨ ਚਿੱਤ ਖੁਸ਼ ਕਰਤੇ, ਦੁੱਖ ਤੋੜ ਤੇ, ਦੁੱਖ ਤੋੜ ਤੇ। ਦਿਲਬਾਗ 500 ਰੁਪਿਆ ਸਿਰੇ ਲਈ ਸਾਡਾ ਸ਼ਰਨਾ ਆਸਟ੍ਰੇਲੀਆ ਵਾਲਾ ਔਜਲਾ ਸਾਹਿਬ ਉਹਨਾਂ ਵੱਲੋਂ ਆਇਆ, ਬਹੁਤ ਬਹੁਤ ਧੰਨਵਾਦ। ਸਿਰੇ ਦੇ ਜੱਫੇ ਤੇ ਖੁਸ਼ ਹੋ ਕੇ 500 ਰੁਪਿਆ ਮੈਂ ਕੋਟੂ ਦਿਲਬਾਗ ਗੱਜਣ ਵਾਲੀ ਆ।
ਲਓ ਇਸ ਸਮੇਂ ਕਹਿੰਦੇ ਆਓ ਦੇਸੀ ਫਰਮਾਣੇ ਵਾਲਾ, ਦੇਸੀ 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 ਦੇ ਪ੍ਰਭ ਦੀ ਟੱਕਰ, ਪਰ ਨੰਬਰ ਰੇਡਰ ਦੇ ਹਿੱਸੇ ਹੈ। ਆਓ ਵੇਖਾਂਗੇ ਅਗਲੀ ਕਬੱਡੀ, ਚਰਨੀ।
ਰਾਏ ਤਰਾਣੇ ਵਾਲਾ ਚਰਨੀ ਰਾਏ ਤਰਾਣੇ ਵਾਲਾ ਕਿ ਸਕੂਲ ਵਿੱਚ ਪੜ੍ਹਦਿਆਂ ਪੜ੍ਹਦਿਆਂ ਖੇਡਾਂ ਕਈ ਖੇਡੇ ਸੀ, ਦੇਵੇ ਨਾ ਸਰਕਾਰ ਨੌਕਰੀ, ਪੜ੍ਹ ਲਿਖ ਕੇ ਵਿਹਲੇ ਸੀ। ਫੇਰ ਲੱਗ ਗਈ ਕਬੱਡੀ, ਮਨ ਸੀ ਯਾਰਾਂ ਦੇ, ਹੋ ਗਈ ਏ ਦੂਰ ਗਰੀਬੀ, ਘੁੰਮੀਏ ਵਿੱਚ ਕਾਰਾਂ ਦੇ। ਵਾਹ ਓਏ ਸੋਹਣਿਆ, ਇਹਨਾਂ ਕਬੱਡੀ ਖਿਡਾਰੀਆਂ ਨੂੰ ਹੁਣ ਜਹਾਜ਼ਾਂ ਦੇ ਝੂਟੇ ਮਿਲਦੇ ਆ, ਉਹ ਕਬੱਡੀ ਦੀ ਬਦੌਲਤ ਹੈ। ਪਰ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਫਿਰ ਜਾ ਕੇ ਗੱਲ ਹੁੰਦੀ ਹੈ, ਫਿਰ ਜਾ ਕੇ ਗੱਲ ਬਣਦੀ ਹੈ। ਲਓ ਦੇਸੀ ਫੇਰ ਆ ਗਿਆ।
ਪਰ ਮੈਚ ਉਧਰ ਦੂਰੀ ਮੋੜਤੀ, ਪਤਲਾ ਵੀ ਮੈਚ ਆਏ ਅੱਧੇ ਦੇ ਫਰਕ ਤੇ ਚੱਲਦਾ। ਮੈਚ ਫਸਿਆ ਪਿਆ, ਮੈਚ ਫਸਿਆ ਪਿਆ। ਆਓ ਜਿਹੜਾ ਜਿੱਤੂ ਫਾਈਨਲ ਮਾਲੇ ਦਾ ਖੇਡੂ, ਜਿਹੜਾ ਜਿੱਤੂ ਫਾਈਨਲ ਮਾਲੇ ਦਾ ਖੇਡੂ।
ਦਿਲਬਾਗ ਬਾਈਆਂ ਦੇ ਵੀ ਯਾਰ, ਜਿਹੜੇ ਵੀਰਾਂ ਦੀ ਡਿਊਟੀ ਨੇ ਥੋੜਾ ਥੋੜਾ ਕਰ ਦਿਓ ਪਿੱਛੇ ਯਾਰ, ਕਈ ਵੀਰ ਬਣ ਕੇ ਸਾਰੇ ਭਰਾਵਾਂ ਨੂੰ ਯਾਰ ਕਰਿਓ ਪਿੱਛੇ ਥੋੜਾ ਥੋੜਾ।
ਆਓ ਹੱਥ ਬੰਨ ਕੇ ਬੇਨਤੀ ਹੈ ਵੀਰੇ, ਕਿਰਪਾ ਕਰਕੇ ਆਪਾਂ ਆਪਣੇ ਆਪ ਹੀ ਕੁਹਾ ਕੇ ਜ਼ਰੂਰ ਫਿਰ ਆਉਣਾ। ਆਓ ਸਾਹਮਣੇ ਵੇਖਾਂਗੇ, ਨੰਬਰ ਦੇਸੀ ਲੈ ਗਿਆ ਚਰਨੀ ਰਾਏ ਧਰਾਣੇ ਵਾਲਾ ਕਬੱਡੀ ਪਾਉਣ ਆ ਗਿਆ। ਕਿ ਰੋਟੀ ਇੱਜ਼ਤ ਦੀ ਮਿਲੇ, ਸਦਾ ਹੱਥ ਜੋੜ ਕਹਿੰਦੇ ਆ, 24 ਘੰਟੇ ਮਾਲਕ ਦੇ ਭਾਣੇ ਵਿੱਚ ਰਹਿੰਦੇ ਆ, ਪਿਆਰ ਨਾਲ ਮਿਲਦੇ ਆ, ਕਰਦੇ ਕ੍ਰੋਧ ਨਹੀਂ, ਸੁੱਖੀ ਲੋਪੋ ਕਿਸੇ ਨਾਲ ਵੈਰ ਤੇ ਵਿਰੋਧ ਨਹੀਂ ਸੁੱਖੀ ਲੋਪੋ ਕਿਸੇ ਨਾਲ, ਵੈਰ ਤੇ ਵਿਰੋਧ ਨਹੀਂ, ਸਾਰਿਆਂ ਨਾਲ ਪਿਆਰ ਹੈ।
ਵਾਹ ਓਏ ਗੱਭਰੂ ਹੈ। ਵੈਰ ਤੇ ਵਿਰੋਧ ਕਹਿੰਦੇ ਮਾੜੇ ਹੀ ਮਾੜੇ ਐ। ਵੈਰ ਵਿਰੋਧਾਂ ਚੋਂ ਕਿਸੇ ਨੇ ਕੀ ਖੱਟਿਆ, ਇਹਨਾਂ ਚੀਜ਼ਾਂ ਚੋਂ ਕੱਢਣ ਪਾਉਣ ਨੂੰ ਕੁਛ ਨਹੀਂ। ਹੱਸੋ, ਖੇਡੋ, ਨਜ਼ਾਰੇ ਲਓ ਕਿ ਜ਼ਿੰਦਗੀ ਦੇ ਲੈ ਲਓ ਇਹ ਨਜ਼ਾਰੇ ਮਿੱਤਰੋ, ਦਿਨ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਲੰਘ ਗਿਆ ਵੇਲਾ ਤੇ ਫੇਰ ਪਛਤਾਓਗੇ, ਬੀਤੇ ਹੋਏ ਸਮੇਂ ਦੀ ਯਾਦ ਬਣ ਜਾਓਗੇ। ਹੱਸ ਲੋ, ਖੇਡ ਲੋ, 2.5 ਦਿਨ ਦੀ ਜ਼ਿੰਦਗਾਨੀ ਹੈ। ਲੜਾਈ ਝਗੜਿਆਂ 'ਚ, ਜੈਲਸੀਆਂ ਸਾਰਿਆਂ 'ਚ ਕੁਝ ਨਹੀਂ ਰੱਖਿਆ। ਆਓ ਕਹਿੰਦੇ ਮਨੀ ਮਾਲੇ ਵਾਲੇ ਨੇ ਕਬੱਡੀ ਪਾਤੀ ਹੈ। ਇਧਰ ਹਰੀਏ ਵਾਲੇ ਮੁੰਡੇ ਕਹਿੰਦੇ ਵੀ ਭਿੰਦੇ ਦਾ ਪੁੱਤਰ ਜੇ ਜੱਫਾ ਲਾਉਂਦਾ 200 ਦੇ ਮਾਣ ਦੇਵਾਂਗੇ। ਪੈਂਦੀ ਰੇਡ, ਮਨੀ ਤੇ ਸੰਦੀਪ, ਮਨੀ ਤੇ ਸੰਦੀਪ, ਮਨੀ ਤੇ ਸੰਦੀਪ, ਉਖੜਦੇ ਪੈਰ, ਲੱਗਦਾ ਜ਼ੋਰ ਹਰਜੀ ਪਾਸੇ। ਕਬੱਡੀ, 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 ਬਾਜੇ ਖਾਨੇ ਵਾਲਾ ਇਹ ਆ ਸੰਦੀਪ। ਲੈ ਵੀ ਮਾਲੇ ਵਾਲਿਓ, ਮੈਚ ਵਧੀਆ ਲੱਗਾ ਤੇ ਇੱਕ ਵਾਰੀ ਤਾੜੀਆਂ ਜ਼ਰੂਰ ਮਾਰਿਓ ਯਾਰ, ਜਿੱਤ ਹਾਰ ਵੱਖਰੀ ਗੱਲ ਹੈ।
ਮੈਂ ਸਿਰੇ ਦਾ ਮੈਚ ਹੋਇਆ। ਪੁਆਇੰਟ ਦੱਸ ਦਈਏ, ਪੁਆਇੰਟ ਦੱਸ ਦਈਏ, ਨੰਬਰਾਂ ਦਾ ਲੇਖਾ ਜੋਖਾ। ਮਾਲੇ ਕਲਾਂ ਦੇ ਨੰਬਰ ਨੇ ਸਾਡੇ, ਮਾਲੇ ਕਲਾਂ ਦੇ ਨੰਬਰ ਨੇ 15, ਮਾਲਾ ਕਲਾਂ 15 ਤੇ ਦੋਦੇ ਦੇ ਨੰਬਰ ਨੇ 17.5। 17.5 ਨੰਬਰ ਲੈ ਕੇ ਦੋਦਾ ਜੇਤੂ ਰਹੀ ਹੈ। ਆਓ ਦੋਦਾ ਜੇਤੂ ਰਹੀ ਹੈ। ਆਓ ਬਾਗਾ ਪੁਰਾਣਾ
ਦੋਨੇ ਟੀਮਾਂ ਆਓ ਜੀ ਜਲਦੀ ਦੇ ਨਾਲ, ਦੋਨੇ ਟੀਮਾਂ।
ਬੁੱਟਰ।
ਉਧਰ ਦੋਦੇ ਦੀ ਟੀਮ ਦੇ ਸਪਾਂਸਰ ਬਲਜੀਤ ਕੈਨੇਡਾ, ਖੁਸ਼ਚਾਲ ਕੈਨੇਡਾ, ਗੁਰਮੁਖ ਵਿਰਕ, ਅਵੀ ਬਰਾੜ ਤੇ ਲਵੀ ਬਰਾੜ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਉਧਰ ਗਿੱਲਾਂ ਵਾਲਾ ਪੀਤਾ ਸਾਡਾ ਵੀਰ, ਉਹ ਵੀ ਇਹਨਾਂ ਮੈਚਾਂ ਦਾ ਆਨੰਦ ਮਾਣਦਾ ਗਿੱਲਾਂ ਵਾਲੇ।